ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ TORONTO ਵਿਖੇ ਮੌਜੂਦ ਹਾਂ, ਜਿੱਥੇ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ 4 ਮਈ ਨੂੰ ਜਿਹੜਾ ਨਿਕਲਦਾ ਹੁੰਦਾ। ਅੱਜ Rexdale ਗੁਰੂ ਘਰ ਵਿਖੇ ਜਿਹੜੀਆਂ ਹੁਣ ਆਪਣੇ ਸੰਗਤਾਂ ਆਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਗਰ ਕੀਰਤਨ ਦੇ ਵਿੱਚ ਜਿਹੜਾ ਦਸਤਾਰ ਦਾ ਜਿਹੜਾ ਲੰਗਰ ਲਾਇਆ ਗਿਆ ਔਰ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਨੌਜਵਾਨ ਕਿਸ ਤਰੀਕੇ ਨਾਲ ਜਿਹੜੇ ਪੱਗਾਂ ਬਣਵਾ ਰਹੇ ਆ। ਔਰ ਕੀ ਨਾਮ ਆ ਭਾਈ ਸਾਹਿਬ ਤੁਹਾਡਾ?
ਪ੍ਰਿਤਪਾਲ ਸਿੰਘ ਜੀ।
ਤੇ ਤੁਸੀਂ ਇਹ ਪੱਗ ਬਣਾ ਰਹੇ ਹੋ, ਪਹਿਲਾਂ ਵੀ ਬੰਨ੍ਹਦੇ ਹੋ ਕਿ ਫਸਟ ਟਾਈਮ?
ਨਹੀਂ ਜੀ, ਫਸਟ ਟਾਈਮ ਜੀ।
ਫਸਟ ਟਾਈਮ ਹੀ ਬੰਨੀ ਹੈ?
ਹਾਂਜੀ।
ਤੇ ਕੀ ਸੋਚ ਕੇ ਅੱਜ ਬਣਾ ਰਹੇ ਹੋ? ਮਤਲਬ ਇਹ ਗੁਰੂ ਦਾ ਦਿਨ ਇਸ ਕਰਕੇ ਕਿ ਵੈਸੇ ਤੁਹਾਡਾ ਮਨ ਕੀਤਾ?
ਨਹੀਂ, ਮਨ ਕੀਤਾ ਜੀ ਗੁਰੂ ਦਾ। ਸਾਰੇ ਦੇਖਿਆ ਜੀ ਦਸਤਾਰਾਂ ਬਣਾ ਰਹੇ ਸੀ, ਮੇਰਾ ਵੀ ਦਿਲ ਕੀਤਾ ਵੀ ਮੈਂ ਕਿਹਾ ਜੀ ਮੈਂ ਵੀ ਬਣਾਵਾਂ।
ਵੀ ਗੁਰੂ ਵਾਲੇ ਬਣੀਏ।
ਹਾਂਜੀ ਹਾਂਜੀ, ਗੁਰੂ ਵਾਲੇ ਬਣੀਏ ਜੀ।
ਕਿਉਂਕਿ ਅੱਜ ਜੇ ਆਪਾਂ ਨਗਰ ਕੀਰਤਨ ਦੀ ਗੱਲ ਕੀਤੀ ਜਾਵੇ, ਉਹ ਵੀ ਹਮੇਸ਼ਾ ਇਹੀ ਕਹਿੰਦੇ ਨੇ ਵੀ ਜਦੋਂ ਤੁਸੀਂ ਆਉਂਦੇ ਹੋ ਤੇ ਗੁਰੂ ਵਾਲੇ ਬਣੋ ਔਰ ਗੁਰੂ ਦੇ ਲੜ ਲੱਗੋ ਔਰ ਪੱਗਾਂ ਕੇਸਰੀ ਪੱਗਾਂ ਬੰਨ੍ਹ ਕੇ ਆਓ, ਔਰ ਬੀਬੀਆਂ ਨੂੰ ਕਹਿੰਦੇ ਨੇ ਵੀ ਚੁੰਨੀਆਂ ਲੈ ਕੇ ਆਓ ਕੇਸਰੀ, ਤਾਂ ਕਿ ਪਤਾ ਲੱਗੇ ਜਿਹੜੀ ਸਿੱਖਾਂ ਦੀ ਜਿਹੜੀ ਤਦਾਦ ਆ, ਸਿੱਖਾਂ ਦੀ ਸਟਰੈਂਥ ਆ, ਕਿੱਡੀ ਵੱਡੀ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਭਾਈ ਸਾਹਿਬ, ਜਿਹੜੇ ਆਪਣੇ ਤੁਸੀਂ ਇਹ ਸੇਵਾ ਇੱਥੇ ਨਿਭਾ ਰਹੇ ਹੋ ਔਰ ਆਪਣੇ ਐਜ਼ ਏ ਸੇਵਾਦਾਰ ਵੀ ਤੁਸੀਂ ਅੱਜ ਡਿਊਟੀ ਆਪਦੀ ਨਿਭਾ ਰਹੇ ਹੋ, ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਜਿਹੜੇ ਨੌਜਵਾਨ ਆ ਜਿਹੜੇ ਆਪਣੇ ਐਂ ਪੱਗਾਂ ਬਣਾਉਂਦੇ ਨੇ, ਕਿਉਂਕਿ ਜੇ ਸਿਰ ਆਪਣੇ ਰੋਡੇ ਨੇ, ਸਿੱਖੀ ਸਰੂਪ ਦੇ ਵਿੱਚ ਨਹੀਂ ਹੈਗੇ ਸੰਪੂਰਨ ਤੌਰ ਤੇ ਜੇ ਆਪਾਂ ਕਹੀਏ, ਕੀ ਕਹੋ?
ਹਾਂਜੀ। ਨਹੀਂ ਨਹੀਂ, ਬਿਲਕੁਲ ਜੀ। ਦੇਖੋ ਹੁਣ ਜਿੱਦਾਂ ਬਾਈ ਜੀ ਇੱਥੋਂ ਲੰਘ ਰਹੇ ਸੀਗੇ, ਉਹਨਾਂ ਨੇ ਦੇਖਿਆ ਵੀ ਪੱਗਾਂ ਸਾਰੇ ਬਣਵਾ ਰਹੇ ਤੇ ਉਹ ਆਏ, ਕਹਿੰਦੇ ਵੀ ਮੇਰੇ ਵੀ। ਇੱਦਾਂ ਹੀ ਬੰਦੇ ਨੂੰ ਸ਼ੌਂਕ ਪੈਂਦਾ ਜੀ, ਹੌਲੀ ਹੌਲੀ ਫਿਰ ਬੰਦਾ ਇੱਦਾਂ ਹੀ ਸਿੱਖੀ ਨਾਲ ਵੀ ਜੁੜ ਜਾਂਦਾ। ਹੁਣ ਬਾਈ ਨੇ ਅੱਜ ਬਣਵਾਈ ਆ, ਕੱਲ੍ਹ ਨੂੰ ਆਪ ਬੰਨੇਗਾ ਤੇ ਬਾਬਾ ਜੀ ਮਿਹਰ ਕਰਨ, ਸਿੱਖੀ ਸਰੂਪ 'ਚ ਕਿਰਪਾ ਹੋਏਗੀ ਜ਼ਰੂਰ ਜੀ।
ਮਤਲਬ ਜੇ ਆਪਾਂ ਐਂ ਕਹਿਣ ਦਾ ਮਤਲਬ ਵੀ ਇਸ ਤਰੀਕੇ ਨਾਲ ਹੀ ਜੇ ਆਪਾਂ ਪੱਗ ਜੇ ਆਪਾਂ ਬਣਾਉਣੇ ਆ ਤਾਂ ਇਹਦਾ ਮਤਲਬ ਹੌਲੀ ਹੌਲੀ ਬੰਦਾ ਚਲੋ ਇੰਟਰਸਟ ਜਾਗਦਾ ਹਨਾ, ਹੌਲੀ ਹੌਲੀ ਆਪੇ ਸਿੱਖੀ ਸਰੂਪ ਦੇ ਵਿੱਚ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਾਲੇ ਹੁਣ ਆ ਬਾਈ ਜੀ ਬੰਨਣਗੇ, ਹੋਰ ਦੋ ਚਾਰਾਂ ਨੂੰ ਮਿਲਣਗੇ ਆਪਣੇ ਯਾਰੀ ਦੋਸਤੀ 'ਚ, ਉਹ ਵੀ ਦੇਖਣਗੇ, ਉਹਨਾਂ ਦਾ ਵੀ ਜੀਅ ਕਰੇਗਾ। ਇੱਦਾਂ ਹੀ ਹੈ ਜੀ, ਬੰਦਾ ਹੱਥ ਨੂੰ ਹੱਥ ਪੈ ਕੇ ਫਿਰ ਅੱਗੇ ਆਪੇ ਹੀ ਬੰਦਾ ਸਿੱਖ ਜਾਂਦਾ ਹੌਲੀ ਹੌਲੀ। ਆਪਾਂ ਵੀ ਇੱਦਾਂ ਹੀ ਸਿੱਖੇ ਆ ਜੀ। ਠੀਕ ਹੈ ਜੀ।
ਤੁਸੀਂ ਕੀ ਕਹੋਗੇ ਭਾਈ ਸਾਹਿਬ, ਤੁਸੀਂ ਇਹ ਨਗਰ ਕੀਰਤਨ ਪਹਿਲੀ ਵਾਰੀ ਦੇਖ ਰਹੇ ਹੋ ਜੀ?
ਮੈਂ ਜੀ TORONTO ਦਾ ਪਹਿਲੀ ਵਾਰ ਦੇਖ ਰਿਹਾ।
ਹਾਂਜੀ।
ਬਹੁਤ ਹੀ ਉਤਸ਼ਾਹ ਦੇਖ ਕੇ ਜਿੱਦਾਂ ਆਪਣੀ ਸਾਧ ਸੰਗਤ ਦੇ ਬਹੁਤ ਵਧੀਆ ਲੱਗ ਰਿਹਾ। ਸਾਰੀ ਸੰਗਤ ਖਾਲਸਾ ਰੰਗ 'ਚ ਰੰਗੀ ਗਈ ਹੈ। ਮੈਂ ਹੁਣੇ ਗੱਲ ਸੁਣ ਰਿਹਾ ਸੀਗਾ ਵੀ ਜਿੱਦਾਂ ਭਾਈ ਸਾਹਿਬ ਨੇ ਵੀ ਆਪਣੇ ਕੱਟ ਸੜ ਨੇ ਪੱਗ ਬੰਨ੍ਹਦੇ ਨਹੀਂਗੇ, ਵੀ ਇੱਕ ਦੂਜੇ ਨੂੰ ਦੇਖ ਕੇ ਉਹਨਾਂ ਨੂੰ ਸ਼ੌਂਕ ਪਿਆ ਪੱਗ ਬੰਨਣ ਦਾ। ਹੁਣ ਆਪਣਾ ਜਾ ਕੇ ਸ਼ੀਸ਼ੇ ਜਦੋਂ ਸਰੂਪ ਦੇਖਣਗੇ, ਬਿਲਕੁਲ ਹੀ ਚੇਂਜ ਦੇਖਣਗੇ। ਇਹ ਅਨੰਦਪੁਰ ਨੂੰ ਘਰ ਨੂੰ ਵਾਪਸੀ ਹੈ ਜੀ ਆਪਣੀ। ਇੱਕ ਵਾਰੀ ਬੰਨਣਗੇ, ਦੋ ਵਾਰੀ ਬੰਨਣਗੇ, ਤੀਜੀ ਵਾਰੀ ਆਪਣੇ ਆਪ ਦਿਲ ਕਰੇਗਾ ਬੰਨਣ ਨੂੰ ਦੇਖ ਕੇ, ਕਿਉਂਕਿ ਰੂਪ ਹੀ ਬਦਲ ਜਾਂਦਾ ਜੀ।
ਪਰ ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਇੱਥੇ ਪਹਿਲੀ ਵਾਰੀ ਤੁਸੀਂ ਨਗਰ ਕੀਰਤਨ ਦੇ ਦੇਖ ਰਹੇ ਹੋ, ਤੇ ਤੁਹਾਨੂੰ ਲੱਗਦਾ ਸੀ ਵੀ ਐਡੀ ਤਾਦਾਦ ਦੇ ਵਿੱਚ ਸੰਗਤ ਹੋਏਗੀ ਔਰ ਐਡਾ ਵੱਡਾ ਨਗਰ?
ਮੈਂ ਜੀ ਹੁਣੇ ਉਹੀ ਗੱਲ ਕਰਦਾ ਪਿਆ ਸੀ ਆਪਣੇ ਦੋਸਤਾਂ ਨਾਲ ਵੀ ਕਿਆ ਬਦਲੇ ਹੀ ਪਿਆ ਵੀ ਅਸੀਂ ਸੋਚ ਨਹੀਂ ਸਕਦੇ ਵੀ ਇੰਨੀ ਸੰਗਤ, ਸੰਗਤਾਂ ਦਾ, ਸਿੱਖਾਂ ਸੰਗਤ ਦਾ ਇੰਨਾ ਠਾਠਾ ਮਾਰਦਾ ਇਕੱਠ ਇੱਥੇ ਹੋਇਆ ਹੋਇਆ ਪਿਆ, ਪੈਰ ਰੱਖਣ ਦੀ ਜਗ੍ਹਾ ਨਹੀਂ ਮਿਲਦੀ ਵੀ। ਉਸ ਤੋਂ ਬਾਅਦ ਜਿੱਦਾਂ ਸਾਡੇ ਲੋਕ ਸੇਵਾ ਕਰਨ 'ਚ ਲੱਗੇ ਹੋਏ ਆ, ਖਾਣ ਪੀਣ ਦੀ ਕੋਈ ਕਮੀ ਨਹੀਂ, ਹਰ ਤਰ੍ਹਾਂ ਦਾ ਲੰਗਰ ਹੈ।
ਮੈਨੇਜਮੈਂਟ ਦੀ ਦਾਦ ਦੇਣੀ ਪਏਗੀ ਗੁਰਦੁਆਰੇ ਦੀ, ਜਿਸ ਤਰੀਕੇ ਨਾਲ ਬੰਦੋਬਸਤ ਕੀਤਾ ਹੋਇਆ, ਕੋਈ ਖਲਾਰਾ ਨਹੀਂ, ਕੋਈ ਗਾਰਬੇਜ ਨਹੀਂ ਕਿਧਰੇ। ਬਹੁਤ ਵਧੀਆ ਜੀ, ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ।
ਹਾਂਜੀ।
ਹਾਂਜੀ।
ਜਾਂ ਬੱਚੇ ਦੇ ਵੀ ਸਜੀ ਆ, ਬੜਾ ਸੋਹਣਾ ਲੱਗ ਰਿਹਾ। ਹਾਂਜੀ, ਬਣਾਈ ਸੀ।
ਇਹਨੇ ਵੀ ਪਿਛਲੇ ਸਾਲ ਬਣਾਈ ਸੀ। ਹਾਂਜੀ।
ਤੇ ਕੀ ਲੱਗਦਾ ਬਾਈ ਜੀ, ਜਿਵੇਂ ਆਪਾਂ ਕਈ ਵਾਰੀ ਚਲੋ ਰੁਝੇਵੇਂ ਇਹੋ ਜਿਹੇ ਹੁੰਦੇ, ਆਪਾਂ ਵਾਲ ਕਟਵਾ ਦਿੰਨੇ ਆ, ਅਸੀਂ ਵੀ ਸੇਮ ਹੀ ਆ, ਤੇ ਪਰ ਕਈ ਜਿਹੜੇ ਗੁਰਸਿੱਖ ਹੁੰਦੇ ਆ ਲੋਕ, ਔਰ ਇਸ ਤਰ੍ਹਾਂ ਜਦੋਂ ਨਗਰ ਕੀਰਤਨ ਆਉਂਦੇ ਆ, ਹੈਰੀਟੇਜ ਸਾਡਾ ਮੰਥ ਹੁੰਦਾ, ਤੇ ਕੀ ਇੱਕ ਪ੍ਰਾਊਡ ਫੀਲ ਹੁੰਦਾ ਜੀ ਪੱਗ ਬੰਨ੍ਹ ਕੇ ਵੀ ਅਸੀਂ ਇਹ, ਮਤਲਬ ਤੁਹਾਡੇ ਮਨ 'ਚ ਕੀ ਹੈ ਵੀ ਮੈਂ ਕਿਉਂ ਬਣਾਉਣੀ, ਪਹਿਲਾਂ ਤਾਂ ਇਹ ਦੱਸੋ।
ਹਾਂਜੀ, ਬਸ ਇਸ ਲਈ ਸਾਨੂੰ ਪ੍ਰਾਊਡ ਫੀਲ ਹੁੰਦਾ ਕਿ ਹਾਂ, ਇੱਥੇ ਇੰਨਾ ਕੁਝ ਹੋ ਰਿਹਾ ਹੈ, ਸੇਵਾ ਕਰਦੇ ਸਾਰੇ। ਸੋ ਸਾਨੂੰ ਵੀ ਲੱਗਦਾ ਕਿ ਅਸੀਂ ਵੀ ਚਲੋ ਕਿਸੇ ਤਰ੍ਹਾਂ
ਕਿ ਸਿੱਖੀ ਸਰੂਪ ਦੇ ਵਿੱਚ ਆਪਣਾ ਯੋਗਦਾਨ ਪਾਈਏ।
ਹਾਂਜੀ।
ਹਾਂ।
ਹਾਂਜੀ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਬੱਚੇ ਦੀ, ਜਿਵੇਂ ਬੱਚੇ ਦੇਖੋ ਕਿੰਨਾ ਸੋਹਣਾ ਲੱਗਦਾ, ਆਪਾਂ ਵੈਸੇ ਬਣਾਉਂਦੇ ਨਹੀਂ, ਆਪਾਂ ਵਾਲ ਵੂਲ ਜੇ ਕਟਾ ਕੇ ਤੁਰੇ ਫਿਰਦੇ ਰਹਿੰਦੇ ਆ, ਪਰ ਲੱਗਦਾ ਜੀ ਵੀ ਪੱਗ ਬੰਨਣਾ ਜਿਹੜੀ ਬੰਦੇ ਦੀ ਸ਼ਾਨ ਵੱਖਰੀ ਹੁੰਦੀ ਹੈ ਔਰ ਬੰਦੇ ਦੀ ਲੁੱਕ ਵੀ ਵੱਖਰੀ ਲੱਗਦੀ।
ਬਹੁਤ ਸੋਹਣਾ ਲੱਗਦਾ ਜੀ। ਦੇਖੋ, ਇਸੇ ਲਈ ਇਹਨੂੰ ਦਿਖਾ ਰਹੇ ਹਾਂ, ਨਾਲੇ ਇਹਨੂੰ ਦੱਸ ਰਹੇ ਹਾਂ ਵੀ ਇਹ ਸਭ ਕੀ ਹੈਗਾ ਆ ਤੇ ਇਹਨੂੰ ਪਤਾ ਹੋਣਾ ਚਾਹੀਦਾ। ਛੋਟਿਆਂ ਨੂੰ ਪਤਾ ਲੱਗੂਗਾ, ਅੱਗੇ ਜਾ ਕੇ ਵੱਡਾ ਹੋ ਕੇ ਫਿਰ ਸਭ ਪਛਾਣ।
ਇੱਕ ਪਹਿਚਾਣ ਬਣਦੀ ਹੈ।
ਹਾਂ ਹਾਂ
ਹਾਂਜੀ, ਇੱਕ ਪਹਿਚਾਣ ਬਣਦੀ ਆ ਕਿ ਸਿੱਖੀ ਨਾਲ ਜੁੜਦਾ ਆ ਤੇ ਇਹਨੂੰ ਆਪਣੇ ਕਲਚਰ ਦਾ ਪਤਾ ਲੱਗੇ ਇੱਥੇ ਰਹਿ ਕੇ। ਤੇ ਹਾਂਜੀ, ਇਸ ਕਰਕੇ ਇਹਨੂੰ ਮਤਲਬ ਕਿ ਜੋੜ ਰਹੇ ਆ ਸਿੱਖੀ ਨਾਲ, ਮਤਲਬ ਕਿ ਇੱਕ ਛੋਟੀ ਉਮਰ ਤੋਂ ਇਹਨੂੰ ਪਤਾ ਲੱਗੇ।
ਜੀ ਜੀ ਜੀ।
ਇਹ ਦਿਲਬਾਗ ਸਿੰਘ ਇਹੀ ਆ ਮੁੰਡਾ ਮੇਰਾ, ਇਹ ਲਾਉਂਦਾ ਤੇ ਮੈਂ ਇਹਦਾ ਬਾਪ ਆ ਤੇ ਇਹ ਲਾਉਂਦਾ।
ਹਾਂਜੀ। ਨਹੀਂ, ਇਹ ਹਰ ਸਾਲ ਤੁਸੀਂ ਨਗਰ ਕੀਰਤਨ ਦੇ ਉੱਪਰ ਇਹ ਆਪਣੇ ਦਸਤਾਰ ਦਾ ਜਿਹੜਾ ਲੰਗਰ ਲਾਉਂਦੇ ਹੋ ਜੀ, ਹਰ ਸਾਲ ਲਾਉਂਦੇ ਹੋ ਜੀ?
ਹਾਂਜੀ, ਹਰ ਸਾਲ ਲਾਉਂਦੇ ਆ।
ਹਾਂਜੀ।
ਇਸ ਵੇਲੇ ਤੋਂ ਬਾਅਦ ਫਿਰ ਚਾਹ ਹੋ ਜਾਂਦੀ, ਫਿਰ ਚਾਹ ਚੱਲਦੀ ਆ।
ਅੱਛਾ ਜੀ। ਤੇ ਪਰ ਜੇ ਆਪਾਂ ਗੱਲ ਕੀਤੀ ਜਾਵੇ ਵੀ ਕਿੰਨੇ ਕੁ ਜਿਹੜੇ ਨੌਜਵਾਨ ਆਉਂਦੇ ਆ, ਕਿੰਨੇ ਕੁ ਉਤਸ਼ਾਹਤ ਹੁੰਦੇ ਨੇ ਜੀ ਉਹ?
ਨਹੀਂ, ਬਹੁਤ ਜ਼ਿਆਦੇ ਹੁੰਦੇ ਆ, ਇੰਨੇ ਹੁੰਦੇ ਆ ਬਈ ਸਵੇਰ ਦੇ ਲੱਗੇ ਹੋਆ 6 ਵਜੇ ਦੇ ਤੇ ਹਾਲੇ ਤਾਈਂ ਜਾਣੀ ਇੰਨਾ ਰਸ਼ ਆ, ਕੋਈ ਪਤਾ ਨਹੀਂ ਲੱਗਦਾ।
ਕਿਉਂਕਿ ਜੀ,
ਆ ਪਤਾ ਨਹੀਂ ਕਿੰਨੀਆਂ ਇਹਦੇ ਤੋਂ ਪੱਗਾਂ ਲਿਆ ਕੇ ਰੱਖੀਆਂ ਆ।
ਮਤਲਬ
ਫਿਰ ਕਿਹਾ 7 ਸਾਲ ਤੋਂ
ਫਿਰ ਇਹ ਇਕੱਠੀਆਂ ਲੈ ਲੈਂਦੇ ਹੋ ਕਿ 5-5 ਮੀਟਰ ਦੀਆਂ, ਜਿਵੇਂ 6.5 ਮੀਟਰ ਦੀ ਕੋਈ ਕਿਵੇਂ, ਕੋਈ ਕਿਵੇਂ?
6.5 ਮੀਟਰ ਦੀ, ਕੋਈ 7 ਮੀਟਰ ਦੀ, ਏਦਾਂ 7.5 ਦੀ ਏਦਾਂ ਨਹੀਂ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਕਿੰਨੇ ਕੁ ਚਿਰ ਤੋਂ ਇਹ ਜਿਹੜਾ ਕਾਰਜ ਆਪਾਂ ਕਰ ਰਹੇ ਹਾਂ?
ਪਿਛਲੇ ਸਾਲ ਤੋਂ ਲੱਗੇ ਹੋ ਤੇ ਅੱਜ ਸਵੇਰ 7 ਵਜੇ ਲੱਗੇ ਹੋ ਜੀ।
ਹਾਂਜੀ।
600 650 ਪੱਗ ਸੀਗੀ ਤਾਂ ਹੁਣ ਇਸ ਵੇਲੇ ਮੇਰਾ ਖਿਆਲ 50-60 ਪੱਗਾਂ ਬਚ ਗਈਆਂ ਜੀ।
ਤੇ ਜੇ ਦੇਖਿਆ ਜਾਵੇ ਇਸ ਤਰੀਕੇ ਨਾਲ ਤੁਸੀਂ ਇੱਕ ਚੰਗਾ ਆਪਣੇ ਕਹਿੰਦੇ ਹੁੰਦੇ ਆ ਕਾਜ ਕਰ ਰਹੇ ਹੋ, ਕਿਉਂਕਿ ਜੇ ਆਪਾਂ ਇਸ ਤਰੀਕੇ ਨਾਲ ਹੀ ਦੇਖੋ ਦਿਖਾਈ ਨੌਜਵਾਨ ਜੇ ਕਿਤੇ ਐਂ ਦਸਤਾਰ ਪੱਗ ਬੰਨਣ ਲੱਗ ਜਾਣ, ਮੈਂ ਕਹਿੰਦਾ ਤੇ ਅੱਜ ਨਗਰ ਕੀਰਤਨ ਔਰ ਗੁਰੂ ਦਾ ਦਿਨ ਹੈ, ਕਿਉਂਕਿ ਇਹ ਸਾਡਾ ਹੈਰੀਟੇਜ ਮੰਥ ਆ ਜੀ, ਤੇ ਇਹਦੇ ਵਿੱਚ ਲੋਕਾਂ ਨੂੰ ਤੁਹਾਨੂੰ ਲੱਗਦਾ ਵੀ ਇਸ ਤਰੀਕੇ ਨਾਲ ਜੇ ਆਪਾਂ ਉਪਰਾਲਾ ਕਰਦੇ ਰਹੀਏ ਤੇ ਲੋਕ ਹੌਲੀ ਹੌਲੀ ਸਿੱਖੀ ਦੇ ਲੜ ਲੱਗ ਜਾਣ?
ਰੱਬ ਅੱਗੇ ਅਰਦਾਸ ਕਰੀਏ ਜੀ, ਐਤਕੀ ਆਪਣੇ ਕੋਲ 600 ਪੱਗ ਸੀਨ ਵਾਲੀ ਆ, 8 ਥਾਨ ਸੀਗੇ ਜੀ, ਤਕਰੀਬਨ ਲੱਗ ਚੱਲੇ ਆ।
ਹਾਂਜੀ।
ਬਹੁਤ ਖੁਸ਼ੀ ਵਾਲੀ ਗੱਲ ਇਹ ਆ, ਛੋਟੇ ਬੱਚੇ ਪੱਗਾਂ ਬਹੁਤ ਬਣਾ ਰਹੇ ਆ ਤੇ ਸਿਆਣੇ ਵੀ ਬਣਾ ਰਹੇ ਆ। ਤੇ ਜੇ ਬੱਚੇ ਬਣਾ, ਦੇਖੋ ਬੱਚਾ, ਦੇਖੋ ਛੋਟੀ ਜਿਹੀ ਉਮਰ ਦਾ ਬੱਚਾ ਹਜੇ ਇਹ ਬਣਾਊਗਾ ਤਾਂ ਗਾਂਹ ਬੰਨ ਕੇ ਆਊਗਾ। ਮੇਰੀ ਹਰੇਕ ਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ, ਨੈਕਸਟ ਈਅਰ ਆਪ ਪੱਗ ਬੰਨ ਕੇ ਆਓ। ਐਤਕੀ ਮੈਂ ਬੰਨੂਗਾ, ਆਉਣ ਸਾਲ ਆਪ ਬੰਨੋ। YouTube ਤੇ ਦੇਖੋ ਕਿੱਦਾਂ ਵੱਜਦੀ ਆ, ਆਉਣ ਸਾਲ ਆਪ ਬੰਨ ਕੇ ਆਓ।
ਟਰਾਈ ਤਾਂ ਕਰੋ ਐਟਲੀਸਟ।
ਮੈਂ ਕਹਿੰਦਾ ਐਤਕੀ ਮੇਰੇ ਕੋਲ ਆਏ ਬੰਦੇ, ਉਹ ਦੱਸ ਕੇ ਗਏ ਸੀ ਆਪ ਬੰਨਣੀ ਸ਼ੁਰੂ ਕੀਤੀ ਆ, ਬਹੁਤ ਖੁਸ਼ੀ ਹੋਈ ਹੈ। ਪਿਛਲੇ ਸਾਲ ਨਾਲੋਂ ਐਤਕੀ ਜ਼ਿਆਦਾ ਵਧੀਆ ਕੰਮ ਹੋਇਆ ਜੀ।
ਧੰਨਵਾਦ, thank you ਜੀ।
ਧੰਨਵਾਦ, ਸ਼ੁਕਰੀਆ, ਧੰਨਵਾਦ।
So what is your name?
Agamjot.
So are you like for the turban or what do you think about this?
I think it's a good honor to tie up parna or turban. No,
ਤੇ ਫਿਰ ਅੱਜ ਦਿਨ ਕੀ ਆ, ਪਤਾ ਵੀ ਅੱਜ ਇੱਥੇ ਆਪਾਂ ਕਿਉਂ ਆਏ ਹੋਏ ਆ?
Yeah, Nagar Kirtan.
Nagar Kirtan.
Yeah, to celebrate and honor our culture.
Yeah, this is Heritage Month, right?
Yep. There you go.
Thank you so much. No problem.
ਬੰਦ ਬਹੁਤ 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 ਜ਼ਿਆਦਾ ਬੈਕਅਪ।
ਹਾਂਜੀ, ਨਹੀਂ, ਨਹੀਂ, ਸੋ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਅੱਜ ਜਿਹੜਾ ਨਗਰ ਕੀਰਤਨ ਵਾਲੇ ਦਿਨ ਜਿਹੜਾ ਇਹ ਪੱਗਾਂ ਦਾ ਲੰਗਰ ਲਾਇਆ ਉਹਨਾਂ ਨੇ, ਔਰ ਉਹਨਾਂ ਨੇ ਕਿਹਾ ਵੀ ਅਸੀਂ ਪਿਛਲੇ ਬਜ਼ੁਰਗ ਜਿਹੜੇ ਕਹਿੰਦੇ ਵੀ ਮੇਰਾ ਬੇਟਾ ਇਸ ਸਾਲ ਪਿਛਲੇ 1 ਸਾਲ ਤੋਂ ਔਰ ਮੈਂ ਪਿਛਲੇ 3 ਸਾਲਾਂ ਤੋਂ ਜਿਹੜੀਆਂ ਆਪਣੇ ਇਹ ਜਿਹੜੀ ਦਸਤਾਰਬੰਦੀ ਔਰ ਪੱਗ ਬੰਨ੍ਹ ਰਹੇ ਆ, ਔਰ 600 ਤੋਂ ਵੱਧ ਉਹ ਕਹਿੰਦੇ ਅੱਜ ਅਸੀਂ ਪੱਗਾਂ ਲੈ ਕੇ ਆਏ ਸੀ ਔਰ ਜਿਹੜੀਆਂ ਆਲਮੋਸਟ ਇਸ ਵੇਲੇ ਖਤਮ ਹੋ ਰਹੀਆਂ ਨੇ, ਔਰ ਉਸ ਦੇ ਬਾਅਦ 'ਚ ਉਹ ਕਹਿੰਦੇ ਅਸੀਂ ਫੇਰ ਹੋਰ ਜਾ ਕੇ ਲੈ ਕੇ ਆਵਾਂਗੇ। ਔਰ ਤੁਸੀਂ ਦੇਖ ਸਕਦੇ ਹੋ, ਔਰ ਜੇ 600 ਪੱਗਾਂ ਖਤਮ, it means ਵੀ 5 ਜਾਂ 600 ਦੇ ਵਿੱਚ ਬੰਦੇ ਇਸ ਵੇਲੇ ਪੱਗ ਆ ਜਿਹੜੀ ਦਸਤਾਰ ਸਜਾ ਚੁੱਕੇ ਨੇ। ਔਰ ਇਹ ਕਿਤੇ ਨਾ ਕਿਤੇ ਮੇਰੇ ਹਿਸਾਬ ਨਾਲ ਜੇ ਸਿੱਖ ਹੈਰੀਟੇਜ ਮੰਥ ਆ, ਇਹ ਦਰਸਾਉਂਦਾ ਵੀ ਸਾਨੂੰ ਸਿੱਖਾਂ ਨੂੰ ਆਪਣੇ ਧਰਮ ਨਾਲ ਜੋੜ ਕੇ ਔਰ ਕਿਤੇ ਨਾ ਕਿਤੇ ਬੰਦੇ ਪ੍ਰਾਊਡ ਫੀਲ ਕਰਦੇ ਆ ਵੀ ਅਸੀਂ ਯਾਰ ਜਿਹੜੇ ਸਾਡੇ ਵਰਗੇ ਰੋਡੇ ਘੋਡੇ ਨੇ ਔਰ ਮੋਨੇ ਬੰਦੇ ਨੇ, ਉਹ ਜਦੋਂ ਪੱਗ ਬੰਨ੍ਹਦੇ ਨੇ ਔਰ ਇਹ ਦੇਖਦੇ ਨੇ ਵੀ ਦੇਖੋ ਜੀ ਅੱਜ ਸਾਡਾ ਇਹ ਦਿਨ ਹੈ ਔਰ ਦਿਨ ਦੇ ਨਾਲ ਅਸੀਂ ਸ਼ਾਇਦ ਇਸੇ ਤਰੀਕੇ ਨਾਲ ਜੁੜ ਸਕਦੇ ਹਾਂ। ਔਰ ਨਾਲ ਅਸੀਂ ਆਪਣੇ ਬੱਚਿਆਂ ਨੂੰ, ਜਿਵੇਂ ਉਹ ਛੋਟੇ ਬੱਚੇ ਨੇ ਪੱਗ ਬੰਨ੍ਹੀ ਸੀ, ਉਹ ਕਹਿੰਦੇ ਜੇ ਅਸੀਂ ਹੁਣ ਤੋਂ ਆਪਣੇ ਬੱਚੇ ਨੂੰ ਸਿਖਾਵਾਂਗੇ ਤਾਂ ਸਾਡਾ ਬੱਚਾ ਜਿਹੜਾ ਵੱਡਾ ਹੋ ਗਿਆ ਆਪਣੇ ਆਪ ਹੀ ਇਹ ਜਿਹੜੀ ਪੱਗ ਬੰਨ੍ਹਣੀ ਸ਼ੁਰੂ ਕਰ ਦੇਵੇਗਾ, ਕਿਉਂਕਿ ਸਾਡੀ ਪਹਿਚਾਣ ਹੀ ਇਹੀ ਆ ਔਰ ਇਸ ਪੱਗ ਲਈ ਅਸੀਂ ਬਹੁਤ ਹੀ ਕੁਰਬਾਨੀਆਂ ਦਿੱਤੀਆਂ ਔਰ ਇਹ ਪੱਗ ਸਾਨੂੰ ਸੁਖਾਲੀ ਨਹੀਂ ਮਿਲੀ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਿਮਰ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, TORONTO, CANADA.